ਅੱਧੀ ਦੁਨੀਆ ਨੂੰ ਲੱਗ ਜਾਵੇਗਾ ਚਸ਼ਮਾ। ਦੋ ਹਜ਼ਾਰ ਪੰਜਾਹ ਤੱਕ ਅੱਧੀ ਆਬਾਦੀ ਬਣ ਜਾਵੇਗੀ ਚਸ਼ਮਿਸ਼। ਲੋਕ ਹੋ ਸਕਦੇ ਨੇ ਇਸ ਗੰਭੀਰ ਬਿਮਾਰੀ ਦਾ ਸ਼ਿਕਾਰ। ਜੇ ਬਚਣਾ ਚਾਹੁੰਦੇ ਹੋ ਤਾਂ ਪਹਿਲਾਂ ਹੀ ਕਰ ਲਓ ਆ ਕੰਮ। ਹਾਂਜੀ, ਤੁਸੀਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕੀ ਕਰਦੇ ਹੋ? ਹੁਣ ਕੋਈ ਕਹੇਗਾ ਬਈ ਮੈਂ ਚਾਹ ਪੀਣਾ ਤੇ ਕੋਈ ਕਹੇਗਾ ਬਈ ਮੈਂ ਪੰਛੀਆਂ ਨੂੰ ਚਹਿਕਦੇ ਹੋਏ ਦੇਖਦਾ, ਪਰ ਬਈ ਮੈਂ ਤਾਂ ਸਭ ਤੋਂ ਪਹਿਲਾਂ ਆਪਣਾ ਚਸ਼ਮਾ ਲੱਭਦਾ। ਪਰ ਇਹ 'ਚ ਹੈਰਾਨ ਹੋਣ ਵਾਲੀ ਕੋਈ ਗੱਲ ਨਹੀਂ, ਹੁਣ ਅੱਧੀ ਆਬਾਦੀ ਕੁਝ ਕੁ ਸਮੇਂ ਬਾਅਦ ਆਹੀ ਕਰਿਆ ਕਰੂਗੀ। ਹਾਂਜੀ, ਦੋ ਹਜ਼ਾਰ ਪੰਜਾਹ ਤੋਂ ਬਾਅਦ ਲੱਗੂਗਾ ਅੱਧੀ ਆਬਾਦੀ ਨੂੰ ਚਸ਼ਮਾ। ਇਸ ਦੇ ਪਿੱਛੇ ਬਹੁਤ ਵੱਡਾ ਕਾਰਨ ਸਾਹਮਣੇ ਆਇਆ ਹੈ, ਆਓ ਤੁਹਾਨੂੰ ਕਾਰਨ ਦਸੀਏ। ਨੈਸ਼ਨਲ ਲਾਇਬ੍ਰੇਰੀ ਆਫ ਮੈਡੀਸਿਨ ਵਿੱਚ ਪ੍ਰਕਾਸ਼ਿਤ ਇੱਕ ਅਧਿਐਨ ਦੇ ਅਨੁਸਾਰ ਸਾਲ ਦੋ ਹਜ਼ਾਰ ਪੰਜਾਹ ਤੱਕ ਦੁਨੀਆ ਦੀ ਅੱਧੀ ਤੋਂ ਵੱਧ ਆਬਾਦੀ ਬਲਰਡ ਮੋਡ ਵਿੱਚ ਰਹਿਣਗੇ, ਯਾਨੀ ਦੁਨੀਆ ਦੇ ਪੰਜਾਹ ਪਰਸੈਂਟ ਤੋਂ ਵੱਧ ਲੋਕ ਮਾਇਓਪੀਆ ਤੋਂ ਪੀੜਿਤ ਹੋਣਗੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਮਾਇਓਪੀਆ ਹੈ ਕੀ? ਇਹ ਅੱਖਾਂ ਦੀ ਅਜਿਹੀ ਸਥਿਤੀ ਹੈ ਜਿਸ ਵਿੱਚ ਰਿਫਰੈਕਟਿਵ ਐਰਰ ਕਾਰਨ ਦੂਰ ਦੀਆਂ ਵਸਤੂਆਂ ਧੁੰਦਲੀਆਂ ਦਿਖਾਈ ਦਿੰਦੀਆਂ ਹਨ। ਮਾਇਓਪੀਆ ਪੀੜਿਤ ਲੋਕਾਂ ਨੂੰ ਟੀਵੀ ਦੇਖਣ, ਸੜਕ ਤੇ ਸਾਈਨ ਬੋਰਡ ਦੇਖਣ ਜਾਂ ਗੱਡੀ ਚਲਾਉਣ 'ਚ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਕਿਸੇ ਬੱਚੇ ਜਾਂ ਟੀਨੇਜਰ ਨੂੰ ਮਾਇਓਪੀਆ ਹੈ ਤਾਂ ਉਸ ਨੂੰ ਸਕੂਲ ਵਿੱਚ ਬਲੈਕ ਬੋਰਡ ਜਾਂ ਗ੍ਰੀਨ ਬੋਰਡ ਦੇਖਣ ਵਿੱਚ ਮੁਸ਼ਕਿਲ ਆਉਂਦੀ ਹੈ। ਅੱਖਾਂ ਨੂੰ ਥਕਾਵਟ ਮਹਿਸੂਸ ਹੋਣਾ, ਲਗਾਤਾਰ ਸਰ ਦਰਦ ਹੋਣਾ ਇਸ ਦੇ ਸਿੰਪਟਮਸ ਹਨ। ਮਾਇਓਪੀਆ ਇੱਕ ਬਹੁਤ ਹੀ ਆਮ ਬਿਮਾਰੀ ਹੈ। ਇੰਟਰਨੈਸ਼ਨਲ ਮਾਇਓਪੀਆ ਇੰਸਟੀਚਿਊਟ ਦੇ ਅਨੁਸਾਰ ਲਗਭਗ ਚਾਲੀ ਪਰਸੈਂਟ ਅਮਰੀਕੀ ਮਾਇਓਪੀਆ ਤੋਂ ਪੀੜਿਤ ਹਨ, ਜਦੋਂ ਕਿ ਦੁਨੀਆ ਭਰ ਵਿੱਚ ਲਗਭਗ ਤੀਹ ਪਰਸੈਂਟ ਲੋਕ ਮਾਇਓਪੀਆ ਤੋਂ ਪੀੜਿਤ। ਇਸ ਦੇ ਮਾਮਲੇ ਲਗਾਤਾਰ ਵੱਧ ਰਹੇ ਹਨ ਅਤੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸਾਲ ਦੋ ਹਜ਼ਾਰ ਪੰਜਾਹ ਤੱਕ ਦੁਨੀਆ ਦੀ ਅੱਧੀ ਆਬਾਦੀ ਇਸ ਤੋਂ ਪ੍ਰਭਾਵਿਤ ਹੋਵੇਗੀ। ਜੇਕਰ ਪੰਜ ਸਾਲ ਦੇ, ਅੱਠ ਸਾਲ ਦੇ ਅਤੇ ਪੰਜ ਸਾਲ ਦੇ ਬੱਚਿਆਂ ਦੀ ਨਜ਼ਰ ਕਮਜ਼ੋਰ ਹੋਣ ਲੱਗਦੀ ਹੈ ਤਾਂ ਇਹ ਬਿਲਕੁਲ ਵੀ ਕੁਦਰਤੀ ਨਹੀਂ ਹੈ। ਇਸ ਦਾ ਕਾਰਨ ਡਿਜੀਟਲ ਸਕਰੀਨ ਸਮੇਂ ਦਾ ਵਧਣਾ ਅਤੇ ਬਾਹਰ ਘੁੰਮਣਾ, ਖੇਡਣਾ, ਜੰਪਿੰਗ ਅਤੇ ਆਦਿ ਵਰਗੀਆਂ ਗਤੀਵਿਧੀਆਂ ਵਿੱਚ ਕਮੀ ਹੈ। ਕਿਸੇ ਵੀ ਵਿਅਕਤੀ ਨੂੰ ਮਾਇਓਪੀਆ ਹੋ ਸਕਦਾ ਹੈ, ਪਰ ਬੱਚਿਆਂ ਅਤੇ ਟੀਨੇਜਰਸ ਨੂੰ ਜ਼ਿਆਦਾ ਖਤਰਾ ਹੁੰਦਾ ਹੈ ਕਿਉਂਕਿ ਉਹਨਾਂ ਦੀਆਂ ਅੱਖਾਂ ਵਿਕਾਸ ਦੇ ਪੜਾਅ ਵਿੱਚ ਹੁੰਦੀਆਂ ਹਨ। ਕੁਝ ਮੀਡੀਆ ਰਿਪੋਰਟਾਂ ਮੁਤਾਬਿਕ ਡਾਇਬੀਟੀਜ਼ ਵਰਗੀਆਂ ਕਈ ਸਿਹਤ ਸਥਿਤੀਆਂ ਕਾਰਨ ਲੋਕ ਵੀ ਮਾਇਓਪੀਆ ਤੋਂ ਪੀੜਿਤ ਹੋ ਸਕਦੇ ਹਨ। ਕੰਪਿਊਟਰ ਸਕਰੀਨ ਤੇ ਲਗਾਤਾਰ ਸਮਾਂ ਬਿਤਾਉਣ ਨਾਲ ਟੈਂਪਰੇਰੀ ਮਾਇਓਪੀਆ ਹੋ ਸਕਦਾ ਹੈ। ਇਸ ਦੇ ਲੱਛਣ ਸਿਰ ਦਰਦ ਦੇ ਰੂਪ ਵਿੱਚ ਦਿਖਾਈ ਦਿੰਦੇ ਹਨ। ਮਾਇਓਪੀਆ ਇੱਕ ਜੈਨੇਟਿਕ ਸਥਿਤੀ ਵੀ ਹੋ ਸਕਦੀ ਹੈ। ਜੇਕਰ ਸਾਡੇ ਮਾਤਾ-ਪਿਤਾ ਵਿੱਚੋਂ ਕਿਸੇ ਦੀ ਨਜ਼ਰ ਵਿੱਚ ਨੁਕਸ ਹੈ ਤਾਂ ਸਾਨੂੰ ਵੀ ਮਾਇਓਪੀਆ ਹੋਣ ਦਾ ਸੰਭਾਵਨਾ ਵੱਧ ਜਾਂਦੀ ਹੈ। ਜੇਕਰ ਤੁਸੀਂ ਵੀ ਇਸ ਬਿਮਾਰੀ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਤੇ ਆਪਣੇ ਪਰਿਵਾਰ ਵਿੱਚ ਇਹ ਆਦਤਾਂ ਚੇਂਜ ਕਰਨ ਦੀ ਲੋੜ ਹੈ, ਜਿਵੇਂ ਕਿ ਤੁਹਾਨੂੰ ਸਕਰੀਨ ਟਾਈਮ ਲਿਮਿਟਿਡ ਕਰਨਾ ਪਵੇਗਾ, ਹਰ ਵੀਹ ਮਿੰਟ ਵਿੱਚ ਵੀਹ ਸੈਕਿੰਡ ਦੀ ਬ੍ਰੇਕ ਲਓ ਅਤੇ ਵੀਹ ਫੁੱਟ ਦੀ ਦੂਰੀ ਤੋਂ ਕਿਸੇ ਚੀਜ਼ ਨੂੰ ਦੇਖੋ। ਵੱਧ ਤੋਂ ਵੱਧ ਸਮਾਂ ਘਰ ਤੋਂ ਬਾਹਰ ਧੁੱਪ ਵਾਲੀ ਥਾਂ ਤੇ ਬਿਤਾਉਣ ਦੀ ਕੋਸ਼ਿਸ਼ ਕਰੋ। ਕੰਪਿਊਟਰ ਤੇ ਕੰਮ ਕਰਦੇ ਸਮੇਂ ਜਾਂ ਕਿਤਾਬ ਪੜ੍ਹਦੇ ਸਮੇਂ ਬਾਰਾਂ ਇੰਚ ਦੀ ਦੂਰੀ ਬਣਾਈ ਰੱਖਣ ਦੀ ਕੋਸ਼ਿਸ਼ ਕਰੋ। ਜੇਕਰ ਕੰਪਿਊਟਰ ਜਾਂ ਕਿਸੇ ਮਸ਼ੀਨ ਤੇ ਕੰਮ ਕਰਦੇ ਸਮੇਂ ਤੁਹਾਡੀਆਂ ਅੱਖਾਂ ਤੇ ਤਣਾਅ ਪੈ ਰਿਹਾ ਹੈ, ਤਾਂ ਨਿਯਮਤ ਬ੍ਰੇਕ ਲਓ। ਹਾਈਪਰਟੈਂਸ਼ਨ ਅਤੇ ਸ਼ੂਗਰ ਵਰਗੀਆਂ ਜੀਵਨ ਸ਼ੈਲੀ ਦੀਆਂ ਬਿਮਾਰੀਆਂ ਦਾ ਪ੍ਰਬੰਧਨ ਕਰੋ। ਵਿਟਾਮਿਨ ਏ ਅਤੇ ਵਿਟਾਮਿਨ ਸੀ ਨਾਲ ਭਰਪੂਰ ਫਲ ਅਤੇ ਸਬਜ਼ੀਆਂ ਖਾਓ। ਸਿਗਰਟ ਅਤੇ ਸ਼ਰਾਬ ਵਰਗੀਆਂ ਨਸ਼ੀਲੇ ਪਦਾਰਥਾਂ ਤੋਂ ਦੂਰ ਰਹੋ। ਹੁਣ ਤਾਂ ਤੁਹਾਨੂੰ ਪਤਾ ਹੀ ਲੱਗ ਗਿਆ ਹੋਵੇਗਾ ਕਿ ਇਹਦੇ ਲੱਛਣ ਕਿੰਨੇ ਕੁ ਖਤਰਨਾਕ ਨੇ। ਅਸੀਂ ਤਾਂ ਤੁਹਾਨੂੰ ਇਹੀ ਕਹਾਂਗੇ ਕਿ ਅੱਖਾਂ ਦਾ ਰੈਗੂਲਰ ਚੈੱਕਅਪ ਕਰਾਇਆ ਜਾਵੇ, ਤਾਂ ਜੋ ਇਸ ਬਿਮਾਰੀ ਤੋਂ ਬਚਿਆ ਜਾ ਸਕੇ। ਇਹੋ ਜਿਹੀ ਇਨਫੋਰਮੇਟਿਵ ਖਬਰਾਂ ਦੇਖਣ ਲਈ ਫੋਲੋ ਕਰ ਲਓ Ludhiana Live.